NRI TV ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਚਾਂਸਲਰ ਨਾਲ ਜੁੜੀ ਸਾਹਮਣੇ ਆ ਰਹੀ ਹੈ। ਤਾਂ ਵਾਈਸ ਚਾਂਸਲਰ ਨੂੰ ਲੈ ਕੇ ਵੱਡੀ ਖਬਰ ਜਾਣਕਾਰੀ ਸਾਹਮਣੇ ਆਈ ਹੈ ਕਿ ਉਹਨਾਂ ਨੂੰ ਦੇ ਖਿਲਾਫ ਵੱਡਾ ਐਕਸ਼ਨ ਲੈ ਲਿਆ ਗਿਆ। ਦੱਸ ਦਈਏ ਕਿ ਬੀਤੇ ਕੁਝ ਸਮੇਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ RSS ਮੁਖੀ ਮੋਹਨ ਭਾਗਵਤ ਦੇ ਅੱਗੇ ਵਾਈਸ ਚਾਂਸਲਰ ਕੁਝ ਗੱਲਾਂ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਸੇ ਮਾਮਲੇ ਨੂੰ ਲੈ ਕੇ ਖੂਬ ਜਿਹੜੇ ਸਵਾਲ ਹੈ ਜਿਹੜੇ ਆ ਵਾਈਸ ਚਾਂਸਲਰ ਤੇ ਉੱਠ ਰਹੇ ਸੀ, ਜਿਸ ਦੇ ਚੱਲਦਿਆਂ ਹੁਣ ਵਾਈਸ ਚਾਂਸਲਰ ਦੇ ਖਿਲਾਫ ਐਕਸ਼ਨ ਲੈ ਲਿਆ ਗਿਆ। ਤਾਂ VC ਤੇ ਵੱਡੀ ਕਾਰਵਾਈ ਹੋਈ ਆ। ਤਾਂ ਦੱਸ ਦਈਏ ਕਿ SGPC ਵੱਲੋਂ ਵੱਡਾ ਫੈਸਲਾ ਲੈਂਦਿਆਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਤਾਂ ਜਥੇਦਾਰ ਸਾਹਿਬ ਦੇ ਲਈ ਜੋ ਨਿਯਮਾਂ ਨੂੰ ਲੈ ਕੇ ਕਮੇਟੀ ਬਣਾਈ ਗਈ ਸੀ, ਉਸ ਵਿੱਚੋਂ ਵਾਈਸ ਚਾਂਸਲਰ ਨੂੰ ਕੱਢ ਦਿੱਤਾ ਗਿਆ, ਬਾਹਰ ਕਰ ਦਿੱਤਾ ਗਿਆ। ਤਾਂ ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਹੈ ਕਿ ਖੂਬ ਇਸ ਤੇ ਸਿਆਸਤ ਗਰਮਾਈ ਹੋਈ ਹੈ ਤੇ ਇੱਥੋਂ ਤੱਕ ਕਿ ਕਾਂਗਰਸੀ MLA ਪ੍ਰਗਟ ਸਿੰਘ ਨੇ ਵੀਡੀਓ ਸ਼ੇਅਰ ਕਰਕੇ ਵੱਡੇ ਸਵਾਲ ਖੜੇ ਕੀਤੇ ਨੇ ਸਿੱਖਿਆ ਨੀਤੀ ਤੇ ਕਿ ਕਿਸ ਆਧਾਰ ਤੇ RSS ਮੁਖੀ ਅੱਗੇ ਇੱਕ ਵਾਈਸ ਚਾਂਸਲਰ, ਇੱਕ VC ਜਿਹੜਾ ਕਿ ਐਵੇਂ ਝੁਕ ਝੁਕ ਕੇ ਆਪਣਾ ਜਵਾਬ ਦੇ ਰਿਹਾ ਜਾਂ ਇੱਕ ਸਪਸ਼ਟੀਕਰਨ ਦੇ ਰਿਹਾ। ਤਾਂ ਜਿਹੜਾ RSS ਮੁਖੀ ਦੇ ਉਹ ਕੌਣ ਨੇ, ਕੀ ਉਹ ਸਰਕਾਰ ਦਾ ਕੋਈ ਅੰਗ ਨੇ? ਇਸ ਨੂੰ ਲੈ ਕੇ ਉਹ ਸਵਾਲ ਚੁੱਕੇ ਸੀ ਪ੍ਰਗਟ ਸਿੰਘ ਨੇ ਅਤੇ ਉਸ ਤੋਂ ਬਾਅਦ SGPC action mode ਵਿੱਚ ਆਈ। ਤਾਂ SGPC ਨੇ ਵੱਡੀ ਕਾਰਵਾਈ ਕਰਦਿਆਂ VC Karamjit Singh ਨੂੰ ਬਾਹਰ ਕਰ ਦਿੱਤਾ ਹੈ। ਤਾਂ ਜਥੇਦਾਰ ਦੀ ਸੇਵਾ ਲਈ ਜੋ ਜਿਹੜੇ ਆ ਸੇਵਾ ਦੇ ਨਿਯਮਾਂ ਲਈ ਜਿਹੜੀ ਕਮੇਟੀ ਬਣਾਈ ਗਈ ਸੀ, ਉਸ ਵਿੱਚ ਮੈਂਬਰ ਸਨ ਕਰਮਜੀਤ ਸਿੰਘ, ਤਾਂ ਉਹਨਾਂ ਨੂੰ ਹੁਣ ਬਾਹਰ ਕਰ ਦਿੱਤਾ ਹੈ। ਤਾਂ ਵਾਈਸ ਚਾਂਸਲਰ ਤੇ VC Karamjit Singh ਤੇ ਸਿੱਖ ਭਾਵਨਾਵਾਂ ਨੂੰ ਸੱਟ ਮਾਰਨ ਦੇ ਇਲਜ਼ਾਮ ਲੱਗੇ ਨੇ, ਜਿੱਥੇ ਬੀਤੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਤੇ ਵੱਡੇ ਸਵਾਲ ਖੜੇ ਹੋ ਰਹੇ ਆ ਕਿ RSS ਮੁਖੀ ਅੱਗੇ ਕਿਉਂ ਝੁਕ ਝੁਕ ਕੇ ਇਸ ਤਰੀਕੇ ਨਾਲ ਇੱਕ ਯੂਨੀਵਰਸਿਟੀ ਦਾ ਵਾਈਸ ਚਾਂਸਲਰ VC ਜਿਹੜਾ ਉਹ ਜਵਾਬ ਦੇ ਰਿਹਾ, ਡਰ ਕਿਸ ਚੀਜ਼ ਦਾ, ਇਹ ਸਵਾਲ ਖੜੇ ਕੀਤੇ ਗਏ ਸੀ। ਤਾਂ ਹੁਣ ਵਾਈਸ ਚਾਂਸਲਰ VC ਤੇ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਤੇ SGPC ਨੇ ਵੱਡਾ ਫੈਸਲਾ ਲੈਂਦਿਆਂ ਜੋ ਜਥੇਦਾਰ ਸਾਹਿਬ ਨੂੰ ਲੈ ਕੇ ਨਿਯਮਾਂ ਸੇਵਾ ਨੂੰ ਲੈ ਕੇ ਜੋ ਨਿਯਮਾਂ ਸੰਬੰਧੀ ਕਮੇਟੀ ਬਣਾਈ ਗਈ ਸੀ, ਉਸ ਚੋਂ ਬਾਹਰ ਕਰ ਦਿੱਤਾ ਹੈ। ਤਾਂ ਬੀਤੇ ਦਿਨ ਹੀ SGPC ਵੱਲੋਂ ਕਮੇਟੀ ਬਣਾਈ ਗਈ ਸੀ, ਜਦੋਂ ਵੱਡੇ ਸਵਾਲ ਹੈ ਜਿਹੜੇ ਉਹ ਜਥੇਦਾਰ ਸਾਹਿਬ ਦੀ ਨਿਯੁਕਤੀ ਨੂੰ ਲੈ ਕੇ ਜਾਂ ਉਹਨਾਂ ਨੂੰ ਸੇਵਾ ਮੁਕਤ ਕਰਨ ਨੂੰ ਲੈ ਕੇ ਸਵਾਲ ਖੜੇ ਹੋਏ ਸੀ। ਤਾਂ ਉਸੇ ਦੇ ਚੱਲਦੇ SGPC ਨੇ ਇੱਕ ਕਮੇਟੀ ਬਣਾਈ ਸਪੈਸ਼ਲ, ਤਾਂ ਕਿ ਉਹ ਇੱਕ ਰਿਪੋਰਟ ਤਿਆਰ ਕਰੇਗੇ ਕਿ ਕਿਸ ਤਰੀਕੇ ਨਾਲ ਨਿਯਮ ਆ ਜਿਹੜੇ ਉਹ ਬਣਾਏ ਜਾਣ ਜਥੇਦਾਰ ਸਾਹਿਬ ਦੀ ਜਿਹੜੇ ਆ ਨਿਯੁਕਤ ਕਰਨ ਦੇ ਲਈ ਜਾਂ ਉਹਨਾਂ ਨੂੰ ਸੇਵਾ ਮੁਕਤ ਕਰਨ ਦੇ ਲਈ। ਤਾਂ ਉਸ ਵਿੱਚ ਕਮੇਟੀ ਵਿੱਚ ਮੈਂਬਰ ਸਨ ਵਾਈਸ ਚਾਂਸਲਰ ਕਰਮਜੀਤ ਸਿੰਘ, VC Karamjit Singh ਉਸ ਵਿੱਚ ਮੈਂਬਰ ਬਣਾਏ ਗਏ ਸਨ। ਪਰ ਜਿਵੇਂ ਹੀ ਸੋਸ਼ਲ ਮੀਡੀਆ ਤੇ ਵੀਡੀਓ ਉਹਨਾਂ ਦੀ ਵਾਇਰਲ ਹੋਈ ਹੈ, ਤਾਂ ਉਸ ਤੋਂ ਬਾਅਦ ਹੁਣ ਵੱਡਾ ਐਕਸ਼ਨ ਲੈ ਲਿਆ ਗਿਆ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ VC Karamjit Singh ਖਿਲਾਫ SGPC ਨੇ ਵੱਡਾ ਐਕਸ਼ਨ ਲਿਆ ਅਤੇ ਉਹਨਾਂ ਨੂੰ ਜਥੇਦਾਰ ਸਾਹਿਬ ਦੇ ਨਿਯਮਾਂ ਸੰਬੰਧੀ ਜਿਹੜੀ ਆ ਕਮੇਟੀ ਬਣਾਈ ਗਈ ਆ, ਜਥੇਦਾਰ ਦੀ ਸੇਵਾ ਦੇ ਲਈ ਨਿਯਮ ਜਿਹੜੇ ਬਣਾਏ ਜਾਣੇ ਸੀ, ਉਸ ਦੇ ਲਈ ਕਮੇਟੀ ਬਣਾਈ ਗਈ ਸੀ, ਉਸ ਦੇ ਮੈਂਬਰ ਜਿਹੜੇ ਆ ਨਿਯੁਕਤ ਕੀਤੇ ਹੋਏ ਸੀ VC Karamjit Singh, ਤਾਂ ਉਹਨਾਂ ਨੂੰ ਹੁਣ ਬਾਹਰ ਕਰ ਦਿੱਤਾ ਗਿਆ। ਤਾਂ ਉੱਥੇ ਇੱਕ ਨਿੱਜੀ ਚੈਨਲ ਤੇ ਗੱਲਬਾਤ ਕਰਦੇ ਆ SGPC ਦੇ ਮੈਂਬਰ ਅਤੇ ਨੁਮਾਇੰਦੇ ਗਰੇਵਾਲ, ਗੁਰਚਰਨ ਸਿੰਘ ਗਰੇਵਾਲ ਨੇ, ਉਹਨਾਂ ਨੇ ਕਿਹਾ ਹੈ ਕਿ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ, ਪਰ ਇੱਕ ਵੱਡੇ ਅਦਾਰੇ ਸਿੱਖ, ਜੋ ਕਿ ਸਿੱਖ ਸੰਸਥਾ, ਸਿੱਖ ਨਾਲ ਜੁੜਿਆ ਹੋਇਆ ਵੱਡਾ ਅਦਾਰਾ ਗੁਰੂ ਨਾਨਕ ਦੇਵ ਯੂਨੀਵਰਸਿਟੀ, ਤਾਂ ਉਸ ਦਾ ਮੁਖੀ ਕਿਸੇ ਧਰਮ ਦੇ ਆਗੂ ਦੇ ਅੱਗੇ ਜਾ ਕੇ ਇਸ ਤਰੀਕੇ ਨਾਲ ਜਿਹੜਾ ਪੇਸ਼ ਹੋਵੇ, ਤਾਂ ਉਸ ਤੇ ਵੱਡੇ ਸਵਾਲ ਹੈ ਜਿਹੜੇ ਉਹ ਉੱਠਦੇ ਨੇ। ਇਸ ਦੇ ਚੱਲਦਿਆਂ ਹੁਣ ਉਹਨਾਂ ਤੇ ਕਾਰਵਾਈ ਹੋਈ ਹੈ ਅਤੇ ਆਉਣ ਵਾਲੇ ਦਿਨਾਂ 'ਚ ਹੋਰ ਕੀ ਐਕਸ਼ਨ ਹੋਏਗਾ, ਇਹ ਵੀ ਦੇਖਣ ਵਾਲੀ ਗੱਲ ਹੋਏਗੀ।